ਸਵੇਰੇ ਸਾਰੇ ਰਾਤ ਪੜਾਉਂਦੇ ਜਪ ਕਰ ਜਾਂਦੇ ਚੱਲ ਕਰੀਂ ਕੋਈ ਜਪ ਕਰਾ ਦੇ ਮੇਰੇ ਨਾਲ ਸੱਚੀ ਗੱਲ ਸੁਣੋ ਜੇ ਨਾਮ ਮਖੀਰ ਜਪ ਕਰਦਾ ਨਾਮ ਜਪਦਾ ਤੇ ਭਈ ਅੱਗੇ ਤਾਂ ਗੱਲ ਮੇਰਾ ਪੁੱਤ ਜਪ ਕਰਦਾ ਕੋਈ ਨਾ ਖਰਿਆਲ ਨਹੀਂ ਖਰਾ ਖਰਾ Редактор субтитров А.Семкин খেখে <laughs> খারাপ ਮੈਂ ਕੋ ਕੋ ਮੈਂ ਕਾਰਨ ਦਾ ਟਾਰਗੇਟ ਨਹੀਂ ਹੋ ਰਿਹਾ ਪਤਾ ਨਹੀਂ ਜੀ ਤੁਹਾਡਾ ਨਾਮ ਸਖਵੰਤ ਕੌਰ ਸਾਹਿਬ ਜੀ ਮੈਂ ਮਮਾ ਹਾਂ ਜੀ ਕੀ ਨਾਮ ਹੈ ਬੇਟੀ ਦਾ ਨਾਮ ਅਰਸ਼ਦੀਪ ਕੌਰ ਮੈਂ ਕੰਮ ਤੋਂ ਆਈ 3 ਵਜੇ ਹਨਾ ਮੈਂ ਅਣਕੇ ਦੇਖਿਆ ਕੋਈ ਘਰਿਆਂ ਦਾ ਸਾਰੀ ਫੈਮਿਲੀ ਵਨ ਡੇ ਪ੍ਰੋਗਰਾਮ ਹੀ ਉੱਥੇ ਗਏ ਆ ਮੈਂ ਕਿਹਾ ਬੇਟੀ ਵੀ ਗਈ ਹੋਗੀ ਮੋਨਾਂ ਨੂੰ ਫੋਨ ਉਹਦੇ ਚਾਚਾ ਨੇ ਕੀਤਾ ਬੇਟੀ ਤੁਹਾਡੇ ਨਾਲ ਆਈ ਅਰਸ਼ ਕਿਤੇ ਨਹੀਂ ਮੈਂ ਗਵਾਂਡੀਆਂ ਘਰੇ ਗਈ ਮੈਂ ਅਰਸ਼ਦੀਪ ਤੁਹਾਡੇ ਘਰ ਆਏ ਕਿਹਾ ਨਹੀਂ ਗਈ ਆਈ ਬੱਚ ਮੈਂ ਸ਼ਾਮ ਤੱਕ ਡਿੱਗਦ ਰਹੀ ਆ ਫਿਰ ਅਰਸ਼ਾ ਆ ਗਈ ਪਰ ਨਹੀਂ ਆਈ 10 ਵਜੇ ਤੇ ਦਿਖਿਆ ਅਰਸ਼ਾ ਆ ਗਈ ਮੈਂ ਕਿਹਾ ਕਿ ਕਿਤੇ ਗਈ ਹੋਏ ਕਿ ਹੁਣ ਫਿਰ ਆ ਜਾਏਗੀ ਨਹੀਂ ਆਈ ਫਿਰ 10:30 ਵਜੇ ਤੱਕ ਡਿੱਕਿਆਸ ਨਹੀਂ ਫਿਰ ساری ਰਾਤ ਮੈਂ ਬੂਆ ਖੁੱਲਾ ਰੱਖਿਆ ਮੈਂ ਕਿਹਾ ਜਦੋਂ ਵੀ ਆਏਗੀ ਆ ਜਾਏਗੀ ਘਰ ਨਹੀਂ ਆਈ ਸਿਰੇ ਮੇਰੇ ਪਾਪਾ ਨੇ ਫੇਰ ਭੇਜਿਆ ਮੈਂ ਕਿਹਾ ਉਹਨੂੰ ਪੁੱਛ ਕੇ ਆਓ ਕਿ ਤੁਹਾਡੇ ਬੇਟੇ ਨਾਲ ਗਲਤੀ ਸੀ ਕਿੱਥੇ ਗਈ ਤੁਸੀਂ ਲੱਭ ਕੇ ਦਿਓ ਕੀ ਨਾ ਮੁੰਡੇ ਮੁੰਡੇ ਦਾ ਸਾਲ ਸਹਿਲ ਸਹਿਲ ਕਹਿੰਦੇ ਬਾਕੀ ਮਨਪੂਰੇ ਨਾਮ ਦਾ ਨਹੀਂ ਪਤਾ ਸਹਿਲ ਹੀ ਕਹਿੰਦੇ ਫਿਰ ਬਾਅਦ ਚ ਉਹਦੀ ਪੂ ਆਈ ਸਾਡੇ ਘਰੇ ਕਹਿੰਦੀ ਤੁਹਾਡੀ ਬੇਟੀ ਨੇ ਫੋਨ ਕੀਤਾ ਏ ਫੇ ਮੈਨੂੰ ਆ ਕੇ ਇੱਥੇ ਲੈ ਜਾ ਸਰ ਸਹਿਲ ਨੂੰ ਮੈਂ ਕਹਾਂ ਤੁਹਾਡੇ ਬੇਟੇ ਨੇ ਮੈਨੂੰ ਫੋਨ ਕਰਤਾ ਸਾਨੂੰ ਤੇ ਕਿਤਨੇ ਸਾਲ ਨਿੱਕੀ ਹੁੰਦੀ ਅੱਜ ਤੱਕ ਪਾਲੇ ਸਾਨੂੰ ਵੀ ਕਰ ਸਕਦੀ ਸੀ ਕਹਿੰਦੀ ਉਹ ਇੱਥੇ ਖਲੋਤੀ ਆ ਸਾਨੂੰ ਕਿੰਨੇ ਦਿਨ ਦਾ ਪਤਾ ਨਹੀਂ ਬੇਟੀ ਦਾ ਬੇਟੇ ਸੀ ਰਾਤ 30 ਤਰੀਕ ਨੂੰ ਗਈ ਸੀ ਪਹਿਲੇ ਦਿਨ ਬ੍ਰਹਮਤ ਕਰ ਲਈ ਦੇ ਬਾਅਦ ਮੁੜ ਕੇ ਉਪਰ ਭੈਣ ਜੀ ਦਾ ਨਾਮ ਹੈ ਸਾਨੂੰ ਪਤਾ ਹੀ ਮੁੰਡੇ ਨਾਲ ਚੱਲ ਬਸ ਚੱਲਦੀ ਇਹਦੀ ਹਾਂਜੀ ਪਤਾ ਹੀ ਮੁੰਡੇ ਨਾਲ ਥੋੜਾ ਸ਼ੱਕ ਹੈਗਾ ਸੀ ਮੈਂ ਕਿਉਂਕਿ ਕਿੰ ਸਮਝ ਪੂਰਾ ਇਹ ਹੋਈ ਮੈਂ ਉਹਨੂੰ ਮੁੰਡੇ ਟੇਨ ਸੁਝਾਇਆ ਬੇਟੇ ਰਿਸ਼ਤਾ ਨਹੀਂ ਬੰਦਾ ਇਹ ਰਿਸ਼ਤਾ ਨਾ ਬਣਾ ਤੂੰ ਅਸੀਂ ਪਿੰਡ 'ਚ ਨਹੀਂ ਮੈਂ ਕਹਿੰਸੀ ਸਾਡੇ ਖਾਨਦਾਨ ਚ ਇਹ ਵਜਣੀ ਆ ਪਿੰਡ 'ਚ ਕਰਤੀਏ ਮੁੰਡਾ ਮੰਨਿਆ ਨਹੀਂ ਮੈਂ ਫੇਰ ਵੀ ਫੇਰ ਵੀ ਨਹੀਂ ਮੰਨਿਆ ਕਹਿੰਦਾ ਮੈਂ ਡੂਟੀ ਤੇ ਆ ਮੈਂ 10 ਵਜੇ ਬੇਟਾ 5 ਵਜੇ ਆਇਆ ਚਾਰ ਵਜੇ ਆਇਆ ਉਹ ਦਿਨ 10 10:30 ਵਜੇ ਘਰ ਆਇਆ ਜੀ ਜਦੋਂ ਤੁਸੀਂ ਲੈ ਗਏ ਅਰਸ ਨੂੰ ਦਾ ਕੀ ਹਾਲਾਤ ਸੀ ਉਹਦੇ ਹਾਲਾਤ ਉੱਥੇ ਕਿਆਰੀ ਮਮੀ ਘਬਰਾੜ ਪੈਦੀ ਹੈ ਮੈਂ ਕੋਲ ਡ੍ਰਿੰਕ ਪੀਤੀ ਰਸ ਮਿਸਾਈਲ ਕੋਲ ਡ੍ਰਿੰਕ ਪਈ ਆ ਹੁਣ ਪਤਾ ਨਹੀਂ ਜੇ ਕਿਉਂ ਕੋਲ ਡ੍ਰਿੰਕ ਕਾਰਨ ਘਬਰਾਟ ਨਹੀਂ ਹੋ ਸਕਦੀ ਪਹਿਲਾਂ ਹੀ ਕਹਿ ਰਹੀ ਵੀ ਮੈਨੂੰ ਭੈਣ ਜੀ ਨਾਲ ਕਿਹਾ ਹੈ ਤੁਹਾਡੀ ਬੇਟੀ ਧਮਕੀਆਂ ਦੇ ਰਹੀ ਆ ਜੋ ਵੀ ਕਹਿ ਲੋ ਵੀ ਕਹਿੰਦੀ ਅਰਸਾਈਲ ਨੂੰ ਬਰਾਹੀ ਵੀ ਮੈਂ ਮਤੂ ਨਾ ਆਇਆ ਮੈਂ ਮਰ ਜਾਣਾ ਤੇ ਕਹਿੰਦੀ ਆਪਾਂ ਤੁਸੀਂ ਥੀ ਚਾਹੁੰਦੇ ਮੈਂ ਸਾਡੀ ਬੇਟੀ ਲੈ ਜਿੱਦਾਂ ਦੀ ਵੀ ਹੈਗੀ ਹੈ ਬੇਟੀ ਲੈ ਆ ਇਹ ਸਾਨੂੰ ਕਹਿੰਦੇ ਇੱਥੋਂ ਕਰੋ ਕਹਿ ਕੇ ਗਾਇਆ ਗਏ ਆ ਵੀ ਅਹੀਂ ਤੁਹਾਡੀ ਬੇਟੀ ਤੁਹਾਨੂੰ ਅੱਲਾ ਤੁਹਾਡੇ ਘਰ ਲਿਆ ਕੇ ਦੇ ਦਿੰਨੇ ਆ ਤੇ ਬਾਅਦ ਤੁਸੀਂ ਜੋ ਮਕਾਨਾਂ ਵਿੱਚ ਕਰ ਲਓ ਤੇ ਬਾਕੀ ਬੇਟੀ ਇਹਨਾਂ ਹੀ ਲੈਂਦੀ ਸਾਨੂੰ ਨਹੀਂ ਪਤਾ ਕਿੱਥੋਂ ਲੈਂਦੀ ਕਿੱਥੋਂ ਨਹੀਂ ਲੈਂਦੀ ਹਸਪੀਟਲ ਜੀ ਪੂਰੇ ਹੋ ਗਿਆ ਜਿੱਤਾ ਇਹ ਬੇਟੀ ਮੇਰੀ ਬੇਟੀ ਹਸਪੀਟਲ ਜੀ ਜਿੰਦਮ ਤੋੜ ਗਈ ਤਿੰਨ ਦਿਨ ਮੈਂ ਖੱਜਲ ਖਰਾ ਨੰਗੇ ਪੈਰੀ ਭੁੱਖੀ ਝਾਈ ਰਹਿ ਕੇ ਮੈਂ ਕਿਆ ਸੀ ਮੈਂ ਤਾਂ ਕੋਈ ਗੱਲ ਨਹੀਂ ਸਟੈਪ ਨਹੀਂ ਲਿਆ ਮੈਂ ਮੇਰੀ ਬੇਟੀ ਬਾਝੇਗੀ ਮੈਂ ਕੋਈ ਸਟੈਪ ਨਹੀਂ ਲੈਣਾ ਕੀ ਚਾਹਦੇ ਹੁੰਦੇ ਆਇਂ ਇਨਸਾਫ ਹੀ ਚਾਹੁੰਨੇ ਨੇ ਭਾਈ ਇਨਸਾਫ ਦਿਓ ਸਾਨੂੰ ਜੀ ਆਪਣਾ ਨਾਮ ਦੱਸੋ ਹਾਂਜੀ ਮੇਰਾ ਨਾਮ ਮਨਪ੍ਰੀਤ ਸਿੰਘ ਪਿੰਡ ਪਿੰਡ ਬਟਾਰੀ ਰੋਗਰ ਕੀ ਮਾਮਲਾ ਕਰੇ ਇਹ ਮਾਸੀ ਦੀ ਲੜਕੀ ਮੇਰੀ ਮਾ ਅਰਸ਼ਦੀਪ ਕੋ ਮਾਮਲਾ ਇਦਾਂ ਹੀ ਹੈਗੇ ਹੁਣ ਚਲੋ ਅੱਜ ਕੱਲ ਨੈਸ਼ਨ ਜਦੋਂ ਜਵਾਕ ਗਲਤੀਆਂ ਕਰ ਲੈਂਦੇ ਆ ਨਾ ਗੱਲ ਇਦਾਂ ਹੀ ਹੈਗੇ ਚਲੋ ਮੁੰਡੇ ਨੇ ਜੋ ਵੀ ਕੀਤਾ ਨਾ ਬਹੁਤ ਜ਼ਿਆਦਾ ਗਲਤ ਕੀਤਾ ਆ ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਮਾਸੀ ਇਹਨਾਂ ਨੇ ਸਾਰੀ ਗੱਲ ਜੋ ਵੀ ਹੋਈ ਹੈ ਮੇੜ ਮੁੱਦਾ ਵੀ ਆਪਾਂ ਇਨਸਾਫ ਮੰਗਦੇ ਆ ਜੋ ਵੀ ਹੋਇਆ ਮੁੰਡੇ ਦੇ ਬਦੌਲਤੀ ਹੋਇਆ ਵਾ ਪਹਿਲੇ ਉਹਨੇ ਜੋ ਵੀ ਵੀਡੀਓ ਵਗੈਰਾ ਜੋ ਤੱਕਾ ਕੀਤਾ ਨੇ ਵੀਡੀਓ ਵਗੈਰਾ ਅੱਜ ਕੱਲ ਬਣਾ ਲੈਂਦੇ ਆ ਆ ਅਸ਼ਲੀਲ ਵੀਡੀਓ ਜੋ ਵੀ ਜਿੱਦਾਂ ਵੀ ਹੁੰਦਾ ਨਾ ਉਹ ਧਮਕੀਆਂ ਦਿੰਦਾ ਮੁੰਡਾ ਜਾਂ 100 ਗੱਲਾਂ ਹੁੰਦੀਆਂ ਨਾ ਇਸ ਕਰਕੇ ਮੁੰਡੇ ਨੇ ਜੋ ਵੀ ਕੀਤਾ ਬਹੁਤ ਤਕਾ ਕੀਤਾ ਆ ਫੋਰਸ ਕਰਦਾ ਜਾਂ ਤਕਾ ਕਰਦਾ ਰਿਹਾ ਵੀ ਵਿਆਹ ਕਰਾ ਮੇਰੇ ਨਾਲ ਨਾ ਕੁੜੀ ਦੀ ਏਜ ਵੀ ਘਾਟੀ 16 ਸਾਲ ਦੀ ਇਹਨਾਂ ਦੀ ਪੂਰੀ ਪਲੈਨਿੰਗ ਹੋ ਗਈ ਪਹਿਲੇ ਜਾ ਕੇ ਤਾਂ ਨਾ ਪਹਿਲੇ ਮੁੰਡਾ ਹੈ ਗ੍ਰੀਹ ਪੂਰਾ ਗ੍ਰੀਹ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ ਸਾਰਿਆਂ ਨੂੰ ਪੁੱਛ ਸਕਦੇ ਜੀ ਇਹਨਾਂ ਦੀ ਗੱਲ ਬਾਤ ਆ ਮੈਨੂੰ ਪਤਾ ਨਹੀਂ ਸਰ ਮੈਨੂੰ ਤੇ ਬਸ ਉਹ ਨਹੀਂ ਪਤਾ ਲੱਗਾ ਮੈਂ ਤੇ ਇਹਨਾਂ ਨੂੰ ਸੋਕੋ ਫੋਨ ਲਾ ਕੇ ਗਿਆ ਕਿ ਤੁਸੀਂ ਵਿਆਹ ਕਰ ਦੋ ਇਹ ਕ ਵਿਆਹ ਲਈ ਫਿਰ ਕਹਿੰਦੇ ਵੀ ਜੇ ਤੂੰ ਵਿਆਹ ਕਰਾਉਣਾ ਤੇ ਵਿਆਹ ਕਰਾਉਣਾ ਤੇ ਤੂੰ ਪਿੰਡ ਤੋਂ ਬਾਹਰ ਹੋ ਇਹ ਗੱਲ ਹੋਈ ਵਿੱਚ ਇਹਨਾਂ ਦੇ ਸਾਰੇ ਪਿੰਡ ਜੁਈ ਹੈ ਸਾਰਿਆਂ ਨੂੰ ਕੁਝ ਸਕਦੇ ਤੁਸੀਂ ਕਿ ਨਾ ਭੈਣ ਤੇਰੀ ਦਾ ਕਿੱਥੇ ਪੜਦੀ ਓ ਅਰਸ਼ਦੀਪ ਕੋਰਿਆ ਮਕਬੂਲ ਬਰੇ ਵੜਦੀ 4S 4S ਹਾਂਜੀ ਮੁੰਡੇ ਦਾ ਮੁੰਡੇ ਦਾ ਨਾਮ ਹੈ ਸਾਈਲ ਹੈਗਾ ਜੀ ਤੇ ਬਾਕੀ ਉਹ ਲੱਗ ਗਈ ਹੈ ਗਵਾਂਡੀ ਇਹਨਾਂ ਦਾ ਨਾਲ ਹੀ ਪੜਦਾ ਹਾਂਜੀ ਨਾਲ ਨਾਲ ਹੀ ਪੜਦਾ ਬਾਕੀ ਇਹਨਾਂ ਨੂੰ ਪਤਾ ਸਾਰੀ ਗੱਲ ਮੈਂ ਜਿਹੜੀ ਗੱਲ ਉਹਦੇ ਚਲੋ ਵੀਡੀਓ ਆਡੀਓ ਬਣਾਈ ਤੁਸੀਂ ਜਦੋਂ ਹਸਪੀਟਲ ਹਾਂਜੀ ਹਾਂਜੀ ਇਹਨਾਂ ਬਣਾਈ ਆ ਇਸ ਵੀਡੀਓ ਵਿੱਚ ਵੀਡੀਓ ਦੇ ਵਿੱਚ ਉਹਨਾਂ ਨੂੰ ਮੈਂ ਇਹੀ ਪੁੱਛਿਆ ਵੀ ਮਤਲਬ ਮੁੰਡੇ ਨੇ ਕਿੰਦਾ ਧੱਕਾ ਕੀਤਾ ਜਾਂ ਫੋਸ ਕੀਤਾ ਤੈਨੂੰ ਤੇ ਉਹਨੇ ਹਾਂ ਕੀਤੀ ਉਹਨੇ ਜਦੋਂ ਲਾਸਟ ਜਦੋਂ ਉਹਦੇ ਸਾਹ ਚੱਲਦੇ ਪਈ ਉਹ ਵੀਡੀਓ ਵੀ ਹੈਗੀ ਮੇਰੇ ਕੋਲ ਬਾਕੀ ਇਹਨੇ ਵੀ ਵੀ ਪੁੱਛਿਆ ਕੀ ਤੁਹਾਨੂੰ ਯਾਦਦਾ ਕੀ ਹੋਇਆ ਕੀ ਹੈ ਸਾਰਾ ਹੋਇਆ ਮਾਮਲੇ ਇਦਾਂ ਹੀ ਆ ਕਿ ਅੱਜ ਕੱਲ ਤੇ ਤੁਹਾਨੂੰ ਪਤਾ ਹੀ ਹੈ ਜੋ ਵੀ ਚੱਲਦਾ ਨਾ ਸੋਸ਼ਲ ਮੀਡੀਆ ਤੇ ਜੋ ਵੀ ਆਇਕਲ ਆਪਾਂ ਵੇਨੀਆਂ ਮਤਲਬ ਜੈਰ ਜੂਰ ਤੇ ਦਾ ਚੀਜ਼ ਯਾਰ ਜੂਰ ਵਾਲਾ ਚੱਕਰ ਤੇ ਇਹੋ ਹੀ ਆ ਜਦੋਂ ਕੁੜੀ ਲੈ ਗਿਆ ਇਹ ਪਹਿਲੇ ਹੀ ਉਹ ਮਤਲਬ ਕਹਿੰਦੀ ਕਿ ਭਰਾਟ ਹੁੰਦੀ ਜਾ ਕਿਦਾਂ ਨਾ ਬਾਕੀ ਸਰਪੰਚ ਸਾਰਿਆਂ ਨੇ ਉੱਥੇ ਕੁੜੀ ਦੇ ਮੁੰਡੇ ਨੇ ਵੀ ਗਵਾਹੀ ਕੀਤੀ ਕਿ ਮੈਂ ਵਿਆਹ ਕਰਾਉਣਾ ਜਾ ਕਿਦਾਂ ਮੁੰਡਾ ਮੁਕਰ ਗਿਆ ਨਾ ਪਹਿਲੇ ਹੀ ਜੋ ਜਦੋਂ ਨਾਲ ਲੈ ਗਿਆ ਉਦੋਂ ਹੀ ਕੁੜੀ ਬਿਮਾਰੀ ਜਾਂ ਕਿਦਾਂ ਨਾ ਉਹ ਨਹੀਂ ਪਤਾ ਚੱਲਿਆ ਆਪਾਂ ਨੂੰ ਲਾਸਟ ਰਾਤ 9:30 ਵਜੇ ਆ ਕੇ ਰਸਤੇ ਜਾਣੇ ਨਾਲ ਫੋਨ ਕੀਤਾ ਫਿਰ ਉਹਨਾਂ ਇੱਕ ਐਡਮਿਟ ਨਹੀਂ ਕੀਤਾ ਹਸਪੀਟਲ ਤੋਂ ਜੇ ਹਸਪੀਟਲ ਤੇ ਐਡਮਿਟ ਕਰਵਾਇਆ ਕਿੰਨੇ ਦਿਨ ਰਹੀ ਐਡਮਿਟ ਐਡਮਿਟ ਇਹ ਪਹਿਲੇ ਕਰਾ ਦੇ ਬਾਬਾ ਦੀਪ ਸਿੰਘ ਦੀ ਚਬਾਰ ਰੋਡ ਤੇ ਰਹੀ ਫਿਰ ਉਸ ਤੋਂ ਬਾਅਦ ਮਹਾਜਨ ਹਸਪੀਟਲ ਰਹੀ ਚੱਲ ਬਾ ਚਰਦੀ ਜਦੋਂ ਐਡਮਿਟ ਤੇ ਤਾਂ ਹਾਂਜੀ ਜੀ ਉਸ ਤੋਂ ਬਾਅਦ ਹਾਂਜੀ ਹਾਂਜੀ ਉਹਨਾਂ ਪਹਿਲੇ ਮੇਰੇ ਨਾਲ ਗੱਲਬਾਤ ਹੋਈ ਮੇਰੇ ਦਿਮਾਗ 'ਚ ਇਹ ਨਹੀਂ ਆ ਸਾਨੂੰ ਸਾਰਿਆਂ ਨੂੰ ਇਹੀ ਠੀਕ ਹੋ ਜੇਗੀ ਹੈਨਾ ਜਿੱਦਾਂ ਜੋ ਵੀ ਹੈਨਾ ਮੈਨੂੰ ਇਹੋ ਦੱਸ ਦੀ ਵੀ ਮੁੰਡੇ ਨੇ ਧੱਕਾ ਕੀਤਾ ਮੇਰੀਆਂ ਵੀਡੀਓ ਵੀਡੀਓ ਉਹਦੇ ਕੋਲ ਪਈਆਂ ਵਾ ਫੋਟੋਆਂ ਪਈਆਂ ਸਾਰੀਆਂ ਮੈਨੂੰ ਫੋਰਸ ਧੱਕ ਉਹ ਗੱਲ ਬਾਤ ਕਰਕੇ ਮਣੀਪਾ ਏਦਾ ਮੈਨੂੰ ਮਣੀਪਾ ਹੀ ਕਹਿੰਦੀ ਹਮੇਸ਼ਾ ਨਾ ਕਿ ਮਣੀਪਾ ਮੇਰੇ ਨਾਲ ਮੁੰਡੇ ਨੇ ਏਦਾ ਕੀਤਾ ਓਦਾ ਕੀਤਾ ਨਾ ਮੈਂ ਮੁੰਡੇ ਨੂੰ ਬਸ ਜੇਲੇ ਫੜਾਉਣਾ ਵਾ ਬਹੁਤ ਜ਼ਿਆਦਾ ਤਗਾ ਕੀਤਾ ਵਾ ਮੈਂ ਵਿਆਹ ਲਈ ਰਾਜੀ ਨਹੀਂ ਹੁੰਦੇ ਮੈਨੂੰ ਬਹੁਤ ਜ਼ਿਆਦਾ ਫੋਰਸ ਕੀਤਾ ਜਾ ਕੇ ਏਦਾ ਨਾ ਕਿੰਨੇ ਦਿਨ ਲਾਪਤਾ ਰਹੀ ਉਹ ਲਾਪਤਾ ਦੇ 1 ਦਿਨ ਰਹੀ ਹੈ 2 ਦਿਨ 3 ਤਰੀਕ ਨੂੰ ਗਏ ਨਾ ਬਸ ਹਾਂਜੀ 3 ਨਹੀਂ ਕਾਨੂੰਨ ਕਾਰਵਾਈ ਕਿਵੇਂ ਬਰਾਮਦ ਹੋਈ ਬਰਾਮਦ ਇਹੋ ਹੀ ਇੰਨਾ ਵੇਰ ਕੇ ਬੂਰ ਕੇ ਤੋਂ ਹੀ ਮਤਲਬ ਗੱਲਬਾਤ ਹੋਈ ਇਹਨਾਂ ਦੀ ਉਹਨਾਂ ਦੀ ਫੈਮਿਲੀ ਮੁੰਡੇ ਵਾਲਿਆਂ ਦੀ ਤੇ ਨਾਲ ਇਕੱਠੇ ਗਏ ਗੱਲਬਾਤ ਕਰਕੇ ਸਾਰੀ ਆਪਣਾ ਬਾਦ ਵਿੱਚ ਉਹਨਾਂ ਨੇ ਬਰਾਮਦ ਨੂੰ ਦੱਸਿਆ ਇਸ ਬਾਰੇ ਤੁਸੀਂ ਪੁਲਿਸ ਨੂੰ ਬਿਲਕੁਲ ਦੱਸਿਆ ਜੀ ਯਾ ਬਿਲਕੁਲ ਪੁਲਿਸ ਮੈਂ ਕਹਿੰਦਾ ਇਨਕੁਆਇਰੀ ਨਹੀਂ ਕਰਦੀ ਪਈ ਕੱਲ ਅਸੀਂ ਸਵੇਰ ਤੋਂ ਲੈ ਕੇ ਪਰਚਾ ਕਰਾਣੇ ਪਏ ਵੀ ਆ ਗੱਲ ਬਾਅਦ ਸਾਡੇ ਬਿਆਹ ਲੈ ਉਹ ਆਪਣੇ ਬਿਆਨ ਅਲੱਗ ਬਣਾ ਬਣਾ ਲਿਖੀ ਜਾਂਦੇ ਆ ਜਾਂ ਹੁਣ ਇਹੋ ਕਹਿ ਸਕਦੇ ਮੁੰਡੇ ਵਾਲਿਆਂ ਨੇ ਉਹਨਾਂ ਨੂੰ ਪੈਸੇ ਦਿੱਤੇ ਜਾਂ ਕਿਦਾਂ ਨਾ ਐਸਐਚਓ ਨਾਲ ਸਾਡੇ ਸਾਹਮਣੇ ਉਹਦੀ ਗੱਲ ਆਉਂਦੀ ਐ ਐਸਆਈ ਦੀ ਕੀ ਚਾਹੁੰਦੇ ਉਹ ਤੁਸੀਂ ਅਸੀਂ ਇਨਸਾਫ ਚਾਹੁੰਦੇ ਹਾਂ ਬਸ ਕਿ ਨਹੀਂ ਮਿਲਿਆ ਇਨਸਾਫ ਇਨਸਾਫ ਨਹੀਂ ਮਿਲਿਆ ਤਾਂ ਜਾਂ ਮੁੰਡੇ ਨੂੰ ਜ਼ਹਿਰ ਪਿਆਦੋ ਲਿਆ ਕੇ ਪੰਚਾਇਤ ਚ ਜੋ ਆਪਣੇ ਨਾਲ ਜੀ ਦੋ ਕਿੱਲੇ ਹਨੂ ਪਿੱਛੇ ਖਲਾਰਤਾ ਇਹਨਾਂ ਨੇ ਹੰਜੀ ਜਤਕੌਰ ਮੇਰਾ ਪੇਡਾ ਹਾਂਜੀ ਮੈਂ ਚਾਚੀ ਜੀ ਉਹਦੀ ਨੀਮਾ ਇਹੋਈ ਤੇ ਉਹਨਾਂ ਹਨੂ ਦੋ ਕਿੱਲੇ ਪਿਛਾਂ ਖਲਾਰਤਾ ਜਿਹੜਾ ਮੁੰਡੇ ਨਾਲ ਗਲਤ ਹੀ ਉਹ ਮੁੰਡਾ ਤੇ ਇੱਕ ਹੋਰ ਮੁੰਡੇ ਦਾ ਭਰਾ ਜੀ ਕਿਹੜਾ ਮੁੰਡੇ ਦਾ ਚਾਲ ਹੀ ਇੱਕ ਹੋਰ ਦਾ ਭਰਾ ਹੀ ਮੁੰਡੇ ਦਾ ਉਹ ਦੋਵੇਂ ਗਏ ਗਾੜੀ ਉਹਨਾਂ ਪਤਾ ਨਹੀਂ ਉਹਨਾਂ ਕੀ ਗੱਲ ਕੀਤੀ ਕੀ ਬਾਤ ਕੀਤੀ ਜੇ ਇਹ ਹਨੂ ਨਹੀਂ ਪਤਾ ਹਨੂ ਦੋ ਕਿੱਲੇ ਪਿੱਛੇ ਖਲਾਰ ਕੇ ਬਾਅਦ ਚ ਉਹਨਾਂ ਨੂੰ ਕੁੜੀ ਨੂੰ ਖਲਾਰ ਕੇ ਲੱਗ ਗਏ ਫਿਰ ਹਨੂ ਫੋਨ ਕਰਤਾ ਵੀਰ ਕਿ ਕਿੱਥੋਂ ਉਹਨਾਂ ਨਾਲੋਂ ਵੀ ਫੋਨ ਕੀਤਾ ਉਹਨਾਂ ਨੂੰ ਕੀਤਾ ਆਪਣੇ ਪਰਿਵਾਰ ਨੂੰ ਤੇ ਉਹਨਾਂ ਨੇ ਸਾਨੂੰ ਗਾੜੀ ਖੜਿਆ ਜੇ ਵੀਰ ਕਿ ਕਿੱਥੋਂ ਲੱਗ ਗਈ ਜਗ੍ਹਾ ਤੋਂ ਗੁਰ ਗੁਰਦੁਆਰਾ ਹੀ ਉੱਥੇ ਗਿਆ ਜੀ ਨਾਲ ਸਰ ਗੁਰਦੁਆਰਾ ਬਿਲਕੁਲ ਠੀਕ ਸੀ ਬਿਲਕੁਲ ਹਾਂਜੀ ਉਦੋਂ ਆਂਦੀ ਮੈਨੂੰ ਚਾਚੀ ਹੋਰ ਤਰ੍ਹਾਂ ਹੁੰਦੀ ਆ ਤੇ ਮੈਨੂੰ ਹੋਰ ਤਰ੍ਹਾਂ ਦੀ ਫੇਰ ਮੈਂ ਹਟਾ ਕੋਈ ਨਹੀਂ ਮੇਰੇ ਨਾਲ ਬੈ ਮੇਰੇ ਨਾਲ ਬੈਠੀ ਆ ਅੱਧ ਜੇ ਚਾਨ ਕੇ ਨੇ ਆਪਣੀ ਉਹਦੇ ਮੁੰਡੇ ਦੀ ਭੂਆ ਨੇ ਬਿਠਾ ਲਿਆ ਆਪਣੇ ਨਾਲ ਮੈਂ ਨਹੀਂ ਤੇਰੇ ਨਾਲ ਨਹੀਂ ਬਣਾ ਮੇਰੇ ਨਾਲ ਬਿਠਾਓ ਅੰਦੀ ਨਹੀਂ ਮੇਰੀ ਬਾਹ ਵੀ ਕੁੜੀ ਦੀ ਖਿੱਚੀ ਆ ਉਹਨੇ ਆਪਣੀ ਕੁੜੀ ਦੀ ਬਾਹ ਮੇਰੇ ਹੱਥ ਚੜਾ ਕੇ ਆਪਣੇ ਨਾਲ ਬਿਠਾ ਲਿਆ ਆਪਣੇ ਨਾਲ ਬਿਠਾ ਕੇ ਮੈਂ ਮੈਂ ਕਾਰ ਖੜਨਾ ਵਾ ਦੀਦੀ ਨੇ ਮੈਂ ਫੋਨ ਲਾਇਆ ਦੀਦੀ ਆਂਦੀ ਘਰੇ ਲੈ ਕੇ ਆ ਸਰਪੰਚ ਨਾਲ ਗੱਲ ਹੋ ਗਈ ਸਰਪੰਚ ਨਾਲ ਗੱਲ ਕੀਤੀ ਦੀਦੀ ਨੇ ਤੇ ਕਹਿੰਦੀ ਵੀ ਉਹ ਕਹਿੰਦੇ ਵੀ ਘਰ ਲਾਇਆ ਤੂੰ ਕੁੜੀ ਸ਼ਮਨ ਨਾਲ ਗੱਲ ਕਰਾਂਗੇ ਉਹਦੀ ਭੂਆ ਕਹਿੰਦੀ ਮੁੰਡੇ ਦੀ ਨਹੀਂ ਮੈਂ ਉਧਰ ਖੜਨਾ ਮੈਂ ਪੱਕੇ ਕੰਮ ਕਰਾਉਣੇ ਮੈਂ ਕੱਚੇ ਨਹੀਂ ਕਰਾਉਣੇ ਸਰਪੰਚ ਘਰ ਗਏ ਆ ਸਰਪੰਚ ਘਰ ਉਧਰ ਕਹਿੰਦਾ ਮੁੰਡਾ ਕਹਿੰਦਾ ਮੈਂ ਵਿਆਹ ਕਰਾਉਣਾ ਇਹਨਾਂ ਕੁੜੀ ਨੇ ਵੀ ਕਿਹਾ ਤਾਂ ਵਿਆਹ ਕਰਾਉਣਾ ਤੇ ਬਾਅਦ ਚ ਪਤਾ ਨਹੀਂ ਉਹਨੇ ਮੁੰਡੇ ਦੇ ਮੁੰਡੇ ਦੇ ਪਿਓ ਨੇ ਚਪੇੜ ਮਾਰੀ ਆ ਮੁੰਡਾ ਬਦਲ ਗਿਆ ਮੁੰਡਾ ਦਾ ਮੈਂ ਹੱਥ ਜੋੜਦਾ ਮੈਂ ਨਹੀਂ ਵਿਆਹ ਕਰਾਣਾ ਉਸ ਤੋਂ ਬਾਅਦ ਉਸ ਤੋਂ ਬਾਅਦ ਕੁੜੀ ਨੂੰ ਘਰ ਲਿਆਂਦਾ ਤੇ ਕੁੜੀ ਨੇ ਆ ਕੇ ਬਾਤ ਕਹਿੰਦੀ ਬਾਥਰੂਮ ਜਾਣਾ ਮੈਂ ਤੇ ਚੱਲ ਹੋ ਉਸ ਤੇ ਪਤਾ ਨਹੀਂ ਉਹਨੂੰ ਕੀ ਹੋ ਗਿਆ ਕਿ ਖਾਦਾ ਕੁੜੀ ਨੇ ਪਤਾ ਨਹੀਂ ਜਿ ਕੁੜੀ ਨਾ ਪਹਿਲਾਂ ਹੀ ਖਾਦਾ ਜੋ ਖਾਦਾ ਘਰ ਕੁਛ ਨਹੀਂ ਖਾਦਾ ਜੋ ਹਾਂਜੀ ਉਹ ਤੇ ਬਾਅਦ ਚ ਖੜਿਆ ਜੇ ਰੋ ਕਹਿੰਦੀ ਜਿਆਦਾ ਬੁਰਾ ਹਾਲ ਹੋ ਗਿਆ ਦਾ ਉਹ ਦੋ ਦੋ ਖੜਿਆ ਜੇ ਹਾਂਜੀ ਉਲਟੀਆਂ ਬਹੁਤ ਕੀਤੀਆਂ ਜਨੇ ਡਾਕਟਰਾਂ ਦਾ ਜੈਰੀ ਖਾਦਾਂ ਨੇ ਹਾਂਜੀ ਕੀ ਨਾ ਤੁਹਾਡੀ ਭਤੀਜੀ ਦਾ ਅਰਸ਼ਕਰ ਪੜਦੀ ਅਰਸ਼ਦੀਪ ਕੌਰ ਪੜਦੀ ਹਾਂਜੀ ਕਿਹੜੀ ਕਲਾਸ ਪੜਦੀ 12ਵੀਂ ਚ ਜੀ ਕੀ ਮੰਗ ਕਰਦੀ ਹਾਂਜੀ ਕੀ ਚਾਹੁੰਦੀ ਅਹੀਂ ਇਨਸਾਫ ਮੰਗ ਇਨਸਾਫ ਮੰਗਦੇ ਭਾਜੀ ਅਹੀਂ ਹਾਂਜੀ ਉਹ ਇਨੇ ਜਾਣੇ ਜੇ ਤਹੀਂ ਸਿਰਫ ਚਾਰ ਜਾਣੇ ਗਏ ਜੇ ਆਹ ਮਾਬਾ ਜੀ ਜਿਹੜਾ ਸੁਸਾਇਡ ਕੀਤੀ ਇਹ ਅ ਅਰਸ਼ਦੀਪ ਡਾਕਟਰ ઓફ ਸੁਖਦੇਵ ਸਿੰਘ ਵਾਸੀ ਪਿੰਡ ਮਹਿਮਾ ਇਹ ਬਾਲਗ ਲੜਕੀ ਆ ਇਹ ਪਤਾ ਲੱਗਾ ਵੀ ਇਹਨੇ ਸ਼ੱਕੀ ਹਲਾਤਾਂ ਦੇ ਵਿੱਚ ਜਿਹੜਾ ਵਾ ਸੁਸਾਈਸਾਈਡ ਕੀਤੀ ਆ ਤੇ ਇਹਦੀ ਅਸੀਂ ਜਿਹੜੀ ਪ੍ਰੀਲਮਨਰੀ ਕਾਰਵਾਈ ਆ 193 ਬੀ ਐਨ ਐਸ ਐਸ ਦੇ ਵਿੱਚ ਕਰਕੇ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਜਿਹੜੀ ਆ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ ਤੇ ਇਹਦਾ ਜਿਹੜਾ ਡਾਕਟਰਾਂ ਨੇ ਐਫਐਸਐਲ ਨੂੰ ਆਰਗਨਸ ਭੇਜਿਆ ਉਹਦੀ ਜਿਹੜੀ ਆ ਰਿਪੋਰਟ ਪ੍ਰਾਪਤ ਹੋਣ ਤੇ ਪੋਸਟਮਾਰਟਮ ਦੀ ਰਿਪੋਰਟ ਪ੍ਰਾਪਤ ਹੋਣ ਤੇ ਅਗਲੀ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਪ੍ਰੇਮ ਸਬੰਧਾਂ ਦਾ ਮਾਮਲਾ ਜੀ। ਇਹ ਇਹਦੇ ਬਾਰੇ ਮੈਨੂੰ ਅਜੇ ਤੱਕ ਨਹੀਂ ਜੀ ਇਹ ਪਤਾ ਵੀ ਪ੍ਰੇਮ ਸਬੰਧਾਂ ਦਾ ਮਸਲਾ ਜਾਂ ਕੀ ਆ ਉਹ ਤੇ ਆਫਟਰ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ। ਫਿਲਹਾਲ ਤੇ ਜਿਹੜੇ ਹਾਲਾਤ ਸਾਹਮਣੇ ਆਏ ਉਹਨਾਂ ਦੇ ਮੁਤਾਬਕ ਅਸੀਂ 193 ਬੀਐਨਐਸਐਸ ਦੇ ਅਧੀਨ ਕਾਰਵਾਈ ਕਰ ਦਿੱਤੀ ਹੈ ਜੀ। ਇੱਕ ਵੀਡੀਓ ਵੀ ਦਿੱਤੀ ਪਰਿਵਾਰ ਵਾਲਿਆਂ ਨੇ ਜਿਹੜੀ ਹਸਪੀਟਲ ਦੇ ਵਿੱਚ ਮੈਂ ਦੇਖੀ ਨਹੀਂ ਜੀ ਅਜੇ ਸਰ ਵੀਡੀਓ ਪਰ ਮੈਂ ਕਹਣਾ ਕਿ ਇਹ ਮੁੰਡੇ ਨਾਲ ਦੀ ਗੱਲ ਪਾਸ ਕੀ ਕਰੋਗੇ ਸਹੀ ਕੀ ਉਹ ਤੇ పార్ਟ ਆਫ ਇਨਵੈਸਟੀਗੇਸ਼ਨ ਹੈ ਬਾਅਦ ਚ ਪਤਾ ਲੱਗ ਜਾਊਗਾ ਜੀ ਸਾਰਾ